ਅਸੀਂ ਪੰਜਾਬੀ ਪੰਜਾਬ ਤੋਂ ਬਾਹਰ ਰਹਿੰਦੇ ਆ, ਸੋ ਇਹ ਨਹੀਂ ਗੱਲ ਕਿ ਤੁਹਾਡੀ ਸਪੋਰਟ ਤਾਂ ਤੁਹਾਡੀ ਬਾਹਰਲੇ ਮੁਲਕਾਂ 'ਚ ਵੀ ਬਹੁਤ ਜ਼ਿਆਦਾ, ਤਾਂ ਹੀ ਤਾਂ ਇੰਨੇ ਐਮਐਲਏ ਤੁਹਾਨੂੰ ਆਏ ਨੇ। ਪਰ ਬਸ ਆਹ ਦਿੱਕਤ ਆ, ਉਹ ਦਿੱਲੀ ਦਾ ਦਖਲ ਨਹੀਂ ਚਾਹੁੰਦੇ, ਦਿੱਲੀ ਤੋਂ ਦੁਖੀ ਹੁੰਦੇ ਆ।
ਦੇਖੋ, ਕੋਈ ਗੱਲ ਨਹੀਂ, ਉਹ ਦਿੱਲੀ, ਉਹ ਦੇਖੋ ਦੋ ਦਿੱਲੀਆਂ ਨੇ, ਇੱਕ ਦਿੱਲੀ ਮੋਦੀ ਵਾਲੀ ਹੈ, ਇੱਕ ਕੇਜਰੀਵਾਲ ਵਾਲੀ ਹੈ। ਜਿਹੜੀ ਉਹ ਜਿਹੜੀ ਮੋਦੀ ਵਾਲੀ ਦਿੱਲੀ ਹੈ, ਉਹ ਜ਼ਿਆਦਾ ਤੰਗ ਕਰਦੀ ਹੈ ਸਾਨੂੰ, ਕਦੇ ਰਾਜਪਾਲ ਤੋਂ ਕੁਝ ਕਹਾਤਾ। ਹੁਣ ਤੁਸੀਂ ਦੇਖੋ, ਮਤਲਬ ਮੈਨੂੰ ਸਮਝ ਨਹੀਂ ਆਉਂਦੀ ਕਿਹੜੀ ਕਿੜ ਕੱਢਣ ਨੂੰ ਫਿਰਦੇ ਆ ਉਹ ਭਾਜਪਾ ਵਾਲੇ, ਜਾਂ ਕਿਹੜੀ ਰੰਜਿਸ਼ ਰੱਖੀ ਬੈਠੇ ਆ। ਪਤਾ ਨਹੀਂ ਕਿਸਾਨ ਅੰਦੋਲਨ ਵਾਲਾ ਕੋਈ ਦਿਲ ਨੂੰ ਲਾ ਕੇ ਗੱਲ ਕਿ ਸਾਨੂੰ ਫੈਸਲੇ ਤੇ ਯੂ ਟਰਨ ਮਾਰਨਾ ਪੈ ਗਿਆ, ਪਤਾ ਨਹੀਂ ਕਿਹੜੀ ਗੱਲ, ਜਾਂ ਲੋਕ ਉਹਨਾਂ ਦੀ ਵਿਚਾਰਧਾਰਾ ਨੂੰ ਵੋਟ ਨਹੀਂ ਪਾਉਂਦੇ। ਹੁਣ ਤੁਸੀਂ ਇਹ ਦੇਖ ਲਓ ਕਿ ਮਤਲਬ ਲਗਭਗ ਸੱਠ ਹਜ਼ਾਰ ਕਰੋੜ ਤਾਂ ਉਹ ਰੋਕ ਰੱਖਿਆ। ਉੱਤੋਂ ਮੈਂ ਹੁਣ ਪਿਛਲੇ ਪੰਜ ਦਿਨਾਂ ਤੋਂ, ਛੇ ਦਿਨਾਂ ਤੋਂ ਮੈਂ ਈਮੇਲ ਕਰ ਰਿਹਾ ਕਿ ਪ੍ਰਧਾਨ ਮੰਤਰੀ ਜੀ ਮਿਲਣ ਦਾ ਟਾਈਮ ਦਿਓ, ਮੈਂ ਡਿਟੇਲ ਦੇਣੀ ਹੈ ਸਾਰੀ ਨੁਕਸਾਨ ਦੀ ਕੱਲੀ ਕੱਲੀ, ਮੈਂ ਅਫਸਰਾਂ ਨਾਲ ਲੈ ਕੇ ਜਾਊਂਗਾ, ਮੇਰੇ ਕੋਲ ਸਾਰਾ ਪਿਆ। ਰਾਜਪਾਲ ਨੂੰ ਟਾਈਮ ਦੇਤਾ ਜੀ, ਗਵਰਨਰ ਨੂੰ ਕੱਲ ਮਿਲਿਆ ਗਵਰਨਰ, ਮੈਨੂੰ ਟਾਈਮ ਨਹੀਂ ਦੇ ਰਹੇ ਜੀ। ਇੱਕ ਸਿਲੈਕਟਡ ਨੂੰ ਟਾਈਮ ਦੇਤਾ, ਇਲੈਕਟਡ ਨੂੰ ਟਾਈਮ ਨਹੀਂ ਦੇ ਰਹੇ। ਮਤਲਬ ਫੈਡਰਲ ਗਵਰਨਮੈਂਟ ਐਦਾਂ ਥੋੜੀ ਕਰ ਸਕਦੀ ਹੈ ਕਿ ਕਿਸੇ ਸਟੇਟ ਨੂੰ ਉਹ ਇਸ ਤਰ੍ਹਾਂ ਦਾ ਬਿਹੇਵ ਕਰੇ ਕਿ ਜਿਵੇਂ ਇਹ ਸਟੇਟ ਹੀ ਹੈ ਨਹੀਂ, ਹੈਨਾ। ਅੱਛਾ, ਤਾਲਿਬਾਨ ਨੂੰ ਪੈਸੇ ਦੇਤੇ ਛੇ ਸੌ ਕਰੋੜ ਰੁਪਈਆ ਜਦੋਂ ਭੁਚਾਲ ਆਇਆ ਉੱਥੇ, ਜਿਹੜੇ ਸਾਨੂੰ ਲੁੱਟ ਕੇ ਲੈ ਕੇ ਜਾਂਦੇ ਰਹੇ ਆ, ਠੀਕ ਹੈ।
ਹੂੰ ਹੂੰ ਹੂੰ।
ਤੇ ਪਰ ਪੰਜਾਬ ਵਾਸਤੇ ਬਹੁਤ ਦੇਰ ਕਰਤੀ ਸਾਹਿਬ ਆਤੇ ਆਤੇ। ਜੇ ਮੈਂ ਤੇਈ ਸੌ ਨੂੰ ਜੇ ਸੋਲਾਂ ਸੌ ਵੀ ਦੇ
ਜੇ ਗੀਤ ਤੇ ਇਹੋ ਜਿਹਾ ਟਾਈਮ ਆਵੇ ਵੀ ਮੁੰਡਾ ਬਹੁਤ
ਹਾਏ ਨਾ, ਅਸੀਂ ਤੇ ਬੜਾ, ਮੈਂ ਤੇ ਬੜੀ ਮਿਹਨਤ ਕੀਤੀ ਮੈਂ।
ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ ਤੁਸੀਂ ਅਮੀਰ ਹੋ, ਤੁਹਾਨੂੰ ਮੁੰਡਾ ਕੋਈ ਮਿਲ ਜੇ ਨਾਰਮਲ ਜਾ।
ਮੈਂ ਲੈਣਾ ਹੀ ਨਹੀਂ ਨਾਰਮਲ ਮੁੰਡਾ।
ਅੱਛਾ।
ਮੇਰੀ ਮੰਮੀ ਦਾ ਤੇ ਹੁਣ ਤੇ ਬਿਆਨ ਇਹ ਹੈ ਕਿ ਜੇ ਸਾਡੀ ਕੁੜੀ ਇੰਨਾ ਕਮਾਉਂਦੀ, ਅਸੀਂ ਤੇ ਡਬਲ ਟ੍ਰਿਪਲ ਲੱਭਣਾ ਏ।
ਪੰਜ ਸੌ ਕਰੋੜ ਵਾਲਾ।
ਹੋਰ ਪੰਜ ਸੌ ਕਰੋੜ ਵੀ ਥੋੜਾ, ਪਰ ਚਲੋ ਉਹ ਤੇ ਵਾਹਿਗੁਰੂ ਦੱਸੇਗਾ ਕਿੱਥੇ ਲੇਖ ਲਿਖੇ ਨੇ, ਪਰ ਇੰਨੀ ਮਿਹਨਤ ਕਰਕੇ ਤੇ ਗਰੀਬ ਵੱਲ ਜਾਣਾ।
ਅੱਛਾ, ਨਹੀਂ ਨਹੀਂ, ਮੇਰੇ ਕ- ਦੇਖੋ, ਹੋ ਸਕਦਾ ਜਿ- ਜਿੱਦੇ ਇਹ ਸਿਆਣੇ ਨਹੀਂ ਕਹਿੰਦੇ ਵੀ ਜੇ ਮੁੰਡਾ ਗਰੀਬ ਹੋਵੇ ਤੇ ਕੁੜੀ ਅ, ਮਤਲਬ ਜੇ ਮੁੰਡਾ ਅਮੀਰ ਹੋਵੇ।
ਨਹੀਂ, ਮੈਂ ਨਾ ਸਾਡੇ ਘਰਦਿਆਂ ਦਾ ਵੀ ਆ।
ਗੱਲ ਹੁਣ ਮੈਂ ਤੁਹਾਡੇ ਨਾਲ ਸਿਆਸਤ ਦੀ ਕਰਨੀ ਆ।
ਹਾਂਜੀ।
ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਨੂੰ ਕੀ ਲੱਗਦਾ, ਕੌਣ ਬਣੇਗਾ ਪੰਜਾਬ ਦਾ ਮੁੱਖ ਮੰਤਰੀ?
ਦੋ ਹਜ਼ਾਰ ਸਤਾਈ ਚ ਹੋਣੀ ਆ। ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਦੀਆਂ ਬੂਥੀਆਂ ਇੱਕੋ ਹੀ ਬੰਦਾ ਭੰਨੂਗਾ, ਦੱਸੋ ਕਿਹੜਾ?
ਕਿਹੜਾ?
ਇਹਨਾਂ ਦੇ ਬੂਥੇ ਸਾਰਿਆਂ ਦੇ ਭੰਨੂਗਾ ਮੈਂ, ਜੇ ਪੰਜਾਬ ਦੇ ਕੌਮ ਨੇ ਪੰਜਾਬ ਦੇ ਪੰਥ ਨਾਲ ਸਾਥ ਦਿੱਤਾ। ਉਹ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਆ ਜਿਹੜਾ ਇਹਨਾਂ ਦੇ ਬਥਾੜੇ ਭੰਨੂਗਾ।